ਚੰਡੀਗੜ੍ਹ ਤੋਂ ਐਮਪੀ ਦੀ ਇਲੈਕਸ਼ਨ ਵਾਸਤੇ ਬੀਐਸਪੀ ਬਹੁਜਨ ਸਮਾਜ ਪਾਰਟੀ ਵੱਲੋਂ ਬੀਬਾ ਡਾਕਟਰ ਰੀਤੂ ਜੀ ਨੂੰ ਜਿਹੜੀ ਟਿਕਟ ਦਿੱਤੀ ਗਈ ਆ। ਡਾਕਟਰ ਰੀਤੂ ਜੀ ਪੂਰੀ ਚੜ੍ਹਦੀ ਕਲਾ ਦੇ ਨਾਲ, ਜੋਸ਼ ਦੇ ਨਾਲ ਪੂਰੀ ਚੰਡੀਗੜ੍ਹ ਦੇ ਵਿੱਚ ਜਿਹੜੀ ਮੁਹਿੰਮ ਆਪਦੀ ਇਹ ਆਰੰਭ ਕਰਨਗੇ। ਬੀਐਸਪੀ ਦੀ ਜਿਹੜੀ ਹੈ ਸੀਟ ਉਹ ਜਿੱਤ ਕੇ ਦਿੱਲੀ ਪਾਰਲੀਮੈਂਟ ਦੇ ਵਿੱਚ ਸਤਿਗੁਰੂ ਕਿਰਪਾ ਕਰਨ ਪਹੁੰਚਣ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਕਿ ਇਲੈਕਸ਼ਨ ਦਾ ਟਾਈਮ ਆ। ਚੰਡੀਗੜ੍ਹ ਤੋਂ ਐਮਪੀ ਦੀ ਇਲੈਕਸ਼ਨ ਵਾਸਤੇ ਬੀਐਸਪੀ ਬਹੁਜਨ ਸਮਾਜ ਪਾਰਟੀ ਵੱਲੋਂ ਬੀਬਾ ਡਾਕਟਰ ਰੀਤੂ ਜੀ ਨੂੰ ਜਿਹੜੀ ਟਿਕਟ ਦਿੱਤੀ ਗਈ ਆ। ਅੱਜ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੈਕਟਰ ਚੌਂਤੀ ਚੰਡੀਗੜ੍ਹ ਦੇ ਵਿੱਚੋਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਡਾਕਟਰ ਰੀਤੂ ਜੀ ਨੇ ਆਪਣੀ ਚੋਣ ਮੁਹਿੰਮ ਆਰੰਭ ਕਰ ਦਿੱਤੀ ਆ। ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਕੀਤਾ, ਸੱਚੇ ਪਾਤਸ਼ਾਹ ਇਹਨਾਂ ਨੂੰ ਕਾਮਯਾਬੀ ਫਤਿਹ ਬਖਸ਼ ਕਰਿਓ। ਤੇ ਸਾਡੇ ਨਾਲ ਨੇ ਬੀਐਸਪੀ ਦੇ ਜਿਹੜੇ ਲੀਡਰ ਸਾਹਿਬਾਨ, ਉਹ ਵੀ ਨਾਲ ਨੇ ਸਾਰੇ, ਸਰਦਾਰ ਬਰਿਆਮ ਸਿੰਘ ਜੀ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ, ਉਧਰ ਹੋਰ ਸਰਦਾਰ ਸਾਹਿਬ ਖੜੇ ਨੇ, ਸੁਰਿੰਦਰ ਸਿੰਘ ਜੀ, ਮਨੋਜ ਸਿੰਘ ਜੀ, ਬੀਬੀ ਨਿਰਮਲਾ ਭੈਣ ਜੀ, ਸਾਰੇ ਨਾਲ ਨੇ ਤੇ ਸਾਰੇ ਵਰਕਰ ਨਾਲ ਨੇ।
ਸਰਦਾਰ ਵਰਿਆਮ। ਸੁਰਿੰਦਰ ਸਿੰਘ ਜੀ, ਸੁਰਿੰਦਰ ਸਿੰਘ ਜੀ, ਮਨੋਜ ਜੀ, ਨਿਰਮਲਾ ਭੈਣ ਜੀ।
ਹੁਣ ਅੱਜ ਤੋਂ ਬਾਅਦ ਡਾਕਟਰ ਰੀਤੂ ਜੀ ਪੂਰੀ ਚੜ੍ਹਦੀ ਕਲਾ ਦੇ ਨਾਲ, ਜੋਸ਼ ਦੇ ਨਾਲ ਪੂਰੀ ਚੰਡੀਗੜ੍ਹ ਦੇ ਵਿੱਚ ਜਿਹੜੀ ਮੁਹਿੰਮ ਆਪਦੀ ਇਹ ਆਰੰਭ ਕਰਨਗੇ, ਪ੍ਰਚਾਰ ਹਰ ਜਗ੍ਹਾ ਤੇ ਜਾ ਕੇ ਕਰਨਗੇ ਤੇ ਬੀਐਸਪੀ ਦੀ ਜਿਹੜੀ ਹੈ ਸੀਟ ਉਹ ਜਿੱਤ ਕੇ ਦਿੱਲੀ ਪਾਰਲੀਮੈਂਟ ਦੇ ਵਿੱਚ ਸਤਿਗੁਰੂ ਕਿਰਪਾ ਕਰਨ ਪਹੁੰਚਣ। ਅਸੀਂ ਵੀ ਅਰਦਾਸ ਸਤਿਗੁਰਾਂ ਚਰਨਾਂ ਦੇ ਵਿੱਚ ਕੀਤੀ ਆ ਤੇ ਕਰਦੇ ਹੀ ਰਹਾਂਗੇ। ਤੇ ਹੁਣ ਬਾਬਾ ਕੁਲਵਿੰਦਰ ਸਿੰਘ ਜੀ ਦੋ ਮਿੰਟ ਆਪ ਜੀ ਨਾਲ ਬਚਨ ਰੱਖਣਗੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਪੂਰੇ ਭਾਰਤ 'ਚ ਇਲੈਕਸ਼ਨ ਚੱਲਦਾ ਆ ਰਿਹਾ ਹੈ, ਚੰਡੀਗੜ੍ਹ ਤੋਂ ਬੀਐਸਪੀ ਵੱਲੋਂ ਡਾਕਟਰ ਰੀਤੂ ਸਿੰਘ ਜੀ ਜਿਹੜੇ ਕਿ ਇੱਥੋਂ ਐਮਪੀ ਦੀ ਸੀਟ ਤੇ ਇਲੈਕਸ਼ਨ ਲੜ ਰਹੇ ਨੇ, ਅੱਜ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਚੌਂਤੀ ਸੈਕਟਰ ਜਿਹੜਾ ਕਿ ਅੱਜ ਨਮਸਕਾਰ ਕੀਤੀ, ਅਰਦਾਸ ਕੀਤੀ ਸਾਰਿਆਂ ਨੇ ਇਕੱਠੇ ਹੋ ਕੇ, ਵਿੱਚ ਨਿਹੰਗ ਸਿੰਘ ਜਥੇਬੰਦੀ ਆ, ਬਾਕੀ ਬੀਐਸਪੀ ਤੋਂ ਸਾਰੀ ਲੀਡਰਸ਼ਿਪ ਸਾਰੀ ਬੜੀ ਚੜ੍ਹਦੀ ਕਲਾ 'ਚ ਡਾਕਟਰ ਰੀਤੂ ਸਿੰਘ ਦਾ ਸਹਿਯੋਗ ਕਰ ਰਹੇ ਆ ਵੀ ਬੜੀ ਚੜ੍ਹਦੀ ਕਲਾ 'ਚ ਇਲੈਕਸ਼ਨ ਜਿੱਤਣ, ਜਿਹੜਾ ਕਿ ਕੌਮ ਦੇ ਕੰਮ, ਸਮਾਜ ਦੇ ਕੰਮ, ਜਿਹੜੇ ਕਿ ਚੰਡੀਗੜ੍ਹ ਦੇ ਵਿੱਚ ਵੀ ਕੋਈ ਅੱਜ ਚੰਗੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ।
ਉਹ ਬਾਅਦ ਚ ਕਰ ਲਾਂਗੇ।
ਜੇ ਜਿੱਤਦੇ ਤੇ ਮਹਾਰਾਜ ਕਿਰਪਾ ਕਰੇ, ਉਹ ਜਿਹੜਾ ਨਹੀਂ ਲੋਕਾਂ ਨੇ ਕੀਤਾ ਅੱਜ ਦੇ ਲੀਡਰਾਂ ਨੇ, ਉਹ ਇਹ ਕਰਕੇ ਦਿਖਾਉਣ ਤੇ ਆਪਣੇ ਸੰਵਿਧਾਨ ਦੇ ਮੁਤਾਬਕ ਚੱਲ ਕੇ ਬੜੇ ਤਕੜੇ ਹੋ ਕੇ ਬੜੀ ਵਧੀਆ ਤਰ੍ਹਾਂ ਤੇ ਸਮਾਜ ਨੂੰ, ਪੂਰੇ ਭਾਰਤ ਨੂੰ, ਪੰਜਾਬ ਨੂੰ, ਚੰਡੀਗੜ੍ਹ ਨੂੰ ਵਧੀਆ ਆਪਾਂ ਇੱਕ ਸੇਧ ਦੇ ਸਕੀਏ। ਜੇ ਚੰਗੇ ਲੀਡਰ ਪੰਜਾਬ ਦੇ ਵਿੱਚ ਚੰਡੀਗੜ੍ਹ 'ਚ ਪੈਦਾ ਹੋਣ ਪੂਰੇ ਭਾਰਤ 'ਚ, ਤੇ ਸਾਡੇ ਸ਼ਾਇਦ ਭਾਰਤ ਦਾ ਨਕਸ਼ਾ ਹੋਰ ਬਣ ਸਕੇ। ਇਸ ਕਰਕੇ ਸਾਰੇ ਤਕੜੇ ਹੋ ਕੇ ਡਾਕਟਰ ਰੀਤੂ ਸਿੰਘ ਦਾ ਸਾਥ ਦੇ ਕੇ ਤੇ ਆਪਾਂ ਐਮਪੀ ਜਿਤਾਈਏ। ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।